ਦੇ ਮਾਲਕਾਂ ਦੀ ਅਤੇ ਪ੍ਰਬੰਧਕਾਂ ਦੀ ਹੀ ਹੁੰਦੀ ਹੈ। ਪਰ 3.75 ਸਾਲ ਬੀਤਣ ਤੋਂ ਬਾਅਦ ਵੀ ਅੱਜ ਭੈਣੀ ਸਾਹਿਬ ਦੇ ਕਿਸੇ ਵੀ ਵਿਅਕਤੀ ਦੇ ਉੱਤੇ ਕੋਈ ਵੀ ਮਾਮਲਾ ਦਰਜ ਨਹੀਂ ਕੀਤਾ ਗਿਆ, ਕਿਸੇ ਨੂੰ ਗ੍ਰਿਫਤਾਰ ਕਰਕੇ ਸਖਤੀ ਨਾਲ ਪੁੱਛਗਿੱਛ ਤੱਕ ਨਹੀਂ ਕੀਤੀ ਗਈ। ਇੰਨੀ ਕੜੀ ਸੁਰੱਖਿਆ ਹੋਣ ਦੇ ਬਾਵਜੂਦ ਵੀ ਆਖਿਰ ਕਾਤਿਲ ਗੁਰੂ ਘਰ ਦੇ ਅੰਦਰ ਤੱਕ ਕਿੱਦਾਂ ਆਏ ਅਤੇ ਕਤਲ ਨੂੰ ਅੰਜਾਮ ਦੇ ਕੇ ਉੱਥੋਂ ਬਚ ਕੇ ਭੱਜ ਕਿੱਦਾਂ ਗਏ? ਜਿਸ ਗੁਰਦੁਆਰੇ ਦੇ ਅੰਦਰ ਠਾਕੁਰ ਉਦੈ ਸਿੰਘ ਦੀ ਆਪਣੀ ਮਾਂ ਬੇਬੇ ਦਲੀਪ ਕੌਰ ਜੀ ਨੂੰ ਜਾਣ ਦੀ ਇਜਾਜ਼ਤ ਨਹੀਂ, ਉੱਥੇ ਹੀ ਮਾਤਾ ਚੰਨ ਕੌਰ ਜੀ ਦੇ ਕਾਤਲ ਉਹਨਾਂ ਦੀ ਆਗਿਆ ਤੋਂ ਬਿਨਾਂ ਅੰਦਰ ਕਿੱਦਾਂ ਚਲੇ ਗਏ ਅਤੇ ਕਤਲ ਕਰਕੇ ਬਾਹਰ ਕਿੱਦਾਂ ਆ ਗਏ? ਇਹ ਕੁਝ ਵੱਡੇ ਸਵਾਲ ਨੇ ਜੋ ਹਰ ਕਿਸੇ ਦੇ ਜ਼ਿਹਨ ਦੇ ਵਿੱਚ ਉੱਠਦੇ ਨੇ। ਇੱਥੇ ਗੱਲ ਕਿਸੇ ਧਰਮ, ਕਿਸੇ ਸੰਪਰਦਾ, ਕਿਸੇ ਜਥੇਬੰਦੀ ਦੀ ਨਹੀਂ, ਕਿਸੇ ਡੇਰੇ ਜਾਂ ਕਿਸੇ ਧੜੇ ਦੀ ਨਹੀਂ। ਇੱਥੇ ਗੱਲ ਹੈ ਇੱਕ ਕਤਲ ਦੀ ਤੇ ਉਸ ਦੇ ਇਨਸਾਫ ਦੀ। ਫਿਰ ਉਹ ਕਤਲ ਚਾਹੇ ਮਾਤਾ ਚੰਨ ਕੌਰ ਦਾ ਹੋਇਆ ਹੋਵੇ ਜਾਂ ਕਿਸੇ ਆਮ ਇਨਸਾਨ ਦਾ। ਜੇਕਰ ਇੰਨੀ ਵੱਡੀ ਘੇਰੇਬੰਦੀ ਦੇ ਵਿੱਚ, ਇੰਨੀ ਵੱਡੀ ਸਿਕਿਉਰਿਟੀ ਦੇ ਵਿੱਚ ਸਰੇਆਮ ਕਾਤਿਲ ਆ ਕੇ ਕਿਸੇ ਨੂੰ ਮੌਤ ਦੇ ਘਾਟ ਉਤਾਰ ਕੇ ਚਲੇ ਜਾਂਦੇ ਨੇ, ਤਾਂ ਉੱਚ ਅਦਾਲਤਾਂ ਤੋਂ ਲੈ ਕੇ ਸੀਬੀਆਈ ਤੱਕ ਨੂੰ ਚਾਹੀਦਾ ਹੈ ਕਿ ਇਸ ਦੀ ਕਰੜੀ ਜਾਂਚ ਕਰਨੀ ਚਾਹੀਦੀ ਹੈ ਅਤੇ ਕਾਤਿਲ ਜੋ ਵੀ ਹੈ ਨੇ, ਜਿਨ੍ਹਾਂ ਨੇ ਵੀ ਇਹ ਚਾਲ ਚੱਲੀ ਹੈ, ਉਹ ਬੇਨਕਾਬ ਜ਼ਰੂਰ ਹੋਣੇ ਚਾਹੀਦੇ ਨੇ। ਅੰਤ ਤਾਂ ਇੱਕੋ ਹੀ ਗੱਲ ਕਹਾਂਗੇ ਕਿ ਅਜੋਕੇ ਸਮੇਂ ਵਿੱਚ ਅਸੀਂ ਆਪਣੇ ਆਪ ਨੂੰ ਬੇਸ਼ੱਕ ਸਿੱਖ ਕਹਾਉਂਦੇ ਹਾਂ, ਪਰ ਭੇਡਾਂ ਵਾਂਗ ਅਲੱਗ-ਅਲੱਗ ਬਾੜਿਆਂ ਦੇ ਵਿੱਚ ਸਾਨੂੰ ਵੰਡ ਦਿੱਤਾ ਗਿਆ ਹੈ। ਤੇ ਜੇਕਰ ਵਾਕਈ ਹੀ ਕਲਗੀਧਰ ਦੇ ਸਿੱਖ ਸਿੱਖ ਕੌਮ ਦੀ ਚੜ੍ਹਦੀ ਕਲਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਚਾਹੀਦਾ ਹੈ ਕਿ ਆਪਣੇ ਨਿੱਜ ਤਿਆਗ ਕੇ ਇੱਕ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਤਰ ਹੋਣਾ ਸ਼ੁਰੂ ਹੋ ਜਾਣ। ਜੋ ਵੀ ਮਤਭੇਦ ਹੈ ਨੇ, ਇੱਕ ਥਾਂ ਤੇ ਇਕੱਤਰ ਹੋ ਕੇ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਕਰਕੇ ਉਸ ਨੂੰ ਮੁਕਾਇਆ ਜਾਵੇ, ਤਾਂ ਜੋ ਸਿੱਖ ਕੌਮ ਦੀ ਚੜ੍ਹਦੀ ਕਲਾ ਹੋ ਸਕੇ। ਨਹੀਂ ਤਾਂ ਡੇਰਿਆਂ, ਧੜਿਆਂ, ਜਥੇਬੰਦੀਆਂ, ਧੜੇਬੰਦੀਆਂ ਦੇ ਵਿੱਚ ਕੌਮ ਨੂੰ ਵੰਡ-ਵੰਡ ਕੇ ਐਵੇਂ ਹੀ ਇਹਨਾਂ ਕੋਝੇ ਸਿਆਸਤਦਾਨਾਂ ਨੇ ਆਪਣੀਆਂ ਵੋਟਾਂ ਦੇ ਚੱਲਦਿਆਂ ਸਿਆਸੀ ਰੋਟੀਆਂ ਸੇਕਦੇ ਰਹਿਣਾ ਹੈ ਤੇ ਕਿਸੇ ਨਾ ਕਿਸੇ ਨੂੰ ਮੌਤ ਦੇ ਘਾਟ ਉਤਾਰਦੇ ਰਹਿਣਾ ਹੈ। ਅੰਤ ਤਾਂ ਇਹੀ ਕਹਾਂਗੇ, ਹੋਵੋ ਇਕੱਤਰ, ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਈ। ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।